ਸਭ ਤੋਂ ਪਹਿਲਾਂ মিডিਆ ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਅੱਜ ਰੱਖਿਆ ਬੰਧਨ ਦਾ ਤਿਹਾਰਾ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਸਾਰੀਆਂ ਭੈਣਾਂ ਨੂੰ ਸਾਰੇ ਭਰਾਵਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਬੜਾ ਇੰਪੋਰਟੈਂਟ ਇਸ਼ੂ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਨੇ ਲਗਾਤਾਰ ਜਿਹਦੇ ਉੱਤੇ ਕੰਮ ਕਰ ਰਹੀ ਆ 1 ਮਾਰਚ ਤੋਂ ਲੈ ਕੇ ਆਮ ਆਦਮੀ ਪਾਰਟੀ ਦਾ ਜਿਹੜਾ ਸਭ ਤੋਂ ਵੱਡਾ ਮਿਸ਼ਨ ਆ ਯੁੱਧ ਨਸ਼ਿਆਂ ਦੇ ਵਿਰੁੱਧ ਉਦੀ ਪੰਜਾਬ ਦੇ ਅੰਦਰ ਬਹੁਤ ਵੱਡੀ ਸ਼ੁਰੂਆਤ ਹੋਈ ਹੋਈ ਆ ਔਰ ਅੱਜ ਜਿਹੜਾ ਪੰਜਾਬ ਦੇ ਅੰਦਰੋਂ ਨਸ਼ਾ ਉਹਨੂੰ ਯੁੱਧ ਲੈਵਲ ਦੇ ਉੱਤੇ ਖਤਮ ਕਰਨ ਦਾ ਤੀਜਾ ਸਰਕਾਰ ਨੇ ਬਣਾਇਆਗਾ ਪਿਛਲੇ 1 ਮਾਰਚ 2025 ਤੋਂ ਲੈ ਕੇ ਅੱਜ ਤੱਕ ਅੱਜ ਤੱਕ ਜਿਹੜਾ 16062 16062 ਕੇਸ ਜਿਹੜੇ ਨੇ ਉਹ ਰਜਿਸਟਰ ਕੀਤੇ ਗਏ ਨੇ ਔਰ 25177 25170 ਜਿਹੜੇ ਲੋਕਾਂ ਦੀ ਅਰੇਸਟ ਹੋਈ ਆ ਔਰ ਇਹਦੇ ਵਿੱਚ ਜਿਹੜੋ ਉਹਨਾਂ ਦੋਸ਼ੀਆਂ ਨੂੰ ਫੜਨ ਦੇ ਲਈ ਪੁਲਿਸ ਗਈ ਤਾਂ ਉਹਨਾਂ ਨੇ ਪੁਲਿਸ ਤੇ ਹਮਲਾ ਕੀਤਾ ਉਹਦੇ ਵਿੱਚ ਲਗਭਗ 144 ਲੋਕ ਜਿਹੜਨੇਗੇ ਉਹ ਉਹਨਾਂ ਨੂੰ ਵੀ ਜਿਹੜਾ ਹੈ ਸੈਲਫ ਡਿਫੈਂਸ ਕਰਦੇ ਆ ਪੁਲਿਸ ਨੇ ਉਹ ਵੀ ਜਿਹੜੇ ਇੰਜਰਡ ਹੋਏ ਨੇ ਯਾਨੀ ਕਿ ਇਨਕਾਊਂਟਰ ਜਿਹੜੇ ਉਹਨਾਂ ਲੋਕਾਂ ਦੇ ਹੋਏ ਨੇ ਤਾਂ ਉਹ ਲੋਕ ਜਿਹੜੇ ਪੁਲਿਸ ਦੀ ਗ੍ਰਿਫਤ ਚਾਏ ਨੇ ਇਸ ਤੋਂ ਬਿਨਾ 178 ਉਹਨਾਂ ਲੋਕਾਂ ਦੇ ਘਰ ਟਾਏ ਗਏ ਨੇ ਦਿਨਾਂ ਨੇ ਗੈਰ ਕਾਨੂੰਨੀ ਕਮਾਈ ਕਰਕੇ ਪੰਜਾਬ ਦੇ ਅੰਦਰ ਕਰੋੜਾ ਰੁਪਏ ਕਮਾ ਕੇ ਆਪਣੀਆਂ ਆਲੀਸ਼ਾਨ ਘਰ ਬਣਾਏ ਸੀ 178 ਉਹ ਘਰ ਵੀ ਜਿਹੜੇ ਨੇ ਟਾਏ ਗਏ ਨੇ ਇਹ ਹੁਣ ਤੱਕ ਦਾ ਜਿਹੜਾ ਡਿਟੇਲ ਆ ਪਿਛਲੇ ਲਗਭਗ 1 ਮਾਰਚ ਤੋਂ ਲੈ ਕੇ ਅੱਜ 9 ਅੱਠ ਤੱਕ ਜਿਹੜੀ ਚੱਲੀ ਆ ਔਰ ਇਸ ਤੋਂ ਬਿਨਾ ਅਸੀਂ ਥੋੜੇ ਦਿਨ ਪਹਿਲਾਂ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਪੰਗਵੰਤ ਸਿੰਘ ਮਾਨ ਜੀ ਦੇ ਮੀਰੀ ਗਵਾਈਜ਼ ਕਮੇਟੀ ਬਣਾਈ ਸੀ ਉਸ ਸਮੇਂ ਅਸੀਂ ਐਂਟੀ ਡਰੋਨ ਸਿਸਟਮ ਪੰਜਾਬ ਪੁਲਿਸ ਦੇ ਬੇੜੇ ਸ਼ਾਮਲ ਕਰਨ ਦਾ ਫੈਸਲਾ ਕੀਤਾ ਸੀ ਉਹਦੇ ਟ੍ਰਾਇਲ ਅਸੀਂ ਲੈ ਇਸ ਸੀ ਅਮਨ अरोड़ा ਜੀ ਮੈਂ ਮੇਰੇ ਕਮੇਟੀ ਮੈਂਬਰ ਨੇ ਅਸੀਂ ਉਹ ਟ੍ਰਾਇਲ ਲੈ ਇਸ ਸੀ ਉਹ ਟ੍ਰਾਇਲ ਲੈਂਡ ਤੋਂ ਬਾਅਦ ਅੱਜ ਸਾਡੇ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸ੍ਰੀ ਭਗਵੰਤ ਸਿੰਘ ਮਾਨ ਜੀ ਨੇ ਅਤੇ ਸਾਡੀ ਪਾਰਟੀ ਦੇ ਕੌਮੀ ਕਨਵੀਨਰ ਹਰਵਿੰਦ ਕੇਜਰੀਵਾੜ ਜੀ ਨੇ ਤਰਨ ਤਰਨ ਵਿਖੇ 51.41 ਕਰੋੜ ਰੁਪਏ ਦੀ ਲਾਗਤ ਦੇ ਨਾਲ 9 ਡਰੋਨ ਨੇ ਜਿਹੜੇ ਉਹ ਅੱਜ ਪੰਜਾਬ ਪੁਲਿਸ ਦੇ ਬੇੜੇ ਵਿੱਚ ਸ਼ਾਮਲ ਹੋਏ ਨੇਗੇ 9 ਇਕੁਇਪਮੈਂਟ ਸ਼ਾਮਲ ਹੋਏ ਨੇਗੇ ਸੋ ਲੜਾਈ ਕਿਸ ਲੈਵਲ ਤੇ ਲੜੀ ਜਾ ਰਹੀ ਆ ਯਾਨੀ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣ ਗਿਆ ਜਿਹਦੀ ਪੁਲਿਸ ਦੇ ਕੋਲੇ ਜਿਹਦੀ ਫੋਰਸ ਦੇ ਕੋਲੇ ਆਪਣਾ ਐਂਟੀ ਡਰੋਨ ਸਿਸਟਮ ਆ ਯਾਨੀ ਡਰੋਨ ਜੇਕਰ ਆਉਂਦਾਗਾ ਤਾਂ ਉਹਨੂੰ ਤੋੜਨ ਦੇ ਖਿਲਾਫ ਸਿਸਟਮ ਜਿਹੜਾ ਐਂਟੀ ਡਰੋਨ ਸਿਸਟਮ ਆ ਉਹ ਪੰਜਾਬ ਸਰਕਾਰ ਨੇ ਪਰਚੇਜ਼ ਕਰ ਲਿਆ 51.41 55 ਕਰੋੜ 41 ਲੱਖ ਰੁਪਏ ਜਿਹੜਾ ਇਹਦੇ ਤੇ ਖਰਚਾ ਆਇਆਗਾ ਨਵ ਮਾਡਿਊਲ ਜਿਹੜੇ ਨੇ ਅਸੀਂ ਉਹ ਪਰਚੇਜ਼ ਕੀਤੇ ਨੇ ਸੋ ਹੁਣ ਜਦੋਂ ਵੀ ਕਦੇ ਪਾਕਿਸਤਾਨ ਦੇ ਵੱਲੋਂ ਜਾਂ ਕਿਸੇ ਹੋਰ ਸੂਬੇ ਵੱਲੋਂ ਜੇ ਉਹ ਵੀ ਕੋਈ ਇਸ ਤਰ੍ਹਾਂ ਦਾ ਡਰੋਨ ਜਿਹੜਾ ਪੰਜਾਬ ਵੱਲ ਆਊਗਾ ਤਾਂ ਉਹਨੂੰ ਤਹਿਸ ਤਹਿਸ ਕਰਕੇ ਰੱਖ ਦਵਾਂਗੇ ਇੱਕ ਵੀ ਜਿਹੜੀ ਬੂੰਦ ਆ ਇੱਕ ਵੀ ਜਿਹੜਾ ਕਿਣਕਾਗਾ ਉਹ ਡਰਗ ਦਾ ਸੀ ਇੰਟਰਨੈਸ਼ਨਲ ਸਰਹੱਦ ਤੋਂ ਪਾਰ ਨਹੀਂ ਹੋਣ ਦੇਵਾਂਗੇ ਉਹਦੇ ਲਈ ਪੰਜਾਬ ਸਰਕਾਰ ਨੇ ਵੱਡੀ ਇੱਕ ਮੈਂ ਸਮਝਦਾ ਸਫਲਤਾ ਅੱਜ ਹਾਸਲ ਕੀਤੀ ਆ ਮੈਂ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੂੰ ਔਰ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਨੂੰ ਮੁਬਾਰਕਬਾਦ ਜਿਹੜੀ ਚਾਹਾਂਗਾ ਕਿ ਉਹਨਾਂ ਦੀ ਮਿਹਨ ਜਿਹੜੀ ਆ ਉਹ ਲਗਾਤਾਰ ਸਫਲਤਾਪੂਰਵਕ ਅੱਗੇ ਵਧ ਰਹੀ ਆ ਔਰ ਲਗਾਤਾਰ ਜਿਹੜੀ ਆ ਕਾਮਯਾਬੀ ਸਾਨੂੰ ਇਸ ਚ ਮਿਲ ਰਹੀ ਆ